ਅਸੀਂ ਗੁਰੂ ਕਲਗੀਧਰ ਮਹਾਰਾਜ ਦੇ ਤੰਬੂ 'ਚ ਝਾਤੀਆਂ ਮਾਰਨ ਨੂੰ ਹਟਦੇ ਹੀ ਨਹੀਂ। ਗੁਰੂ ਕਲਗੀ, ਕੋਈ ਕਹਿੰਦਾ ਗੁਰੂ ਕਲਗੀਧਰ ਮਹਾਰਾਜ ਨੇ ਬੱਕਰੇ ਵੱਢੇ। ਇੱਕ ਬੇਨਤੀ ਕਰਾਂ, ਮਹਾਰਾਜ ਦੀ ਬਾਣੀ ਤੋਂ ਆਪਾਂ ਪੁੱਛ ਲਈਏ ਵੀ ਗੁਰੂ ਕਲਗੀਧਰ ਝੂਠ ਬੋਲਦੇ ਕਿ ਸੱਚ। ਬਾਣੀ ਕਹਿੰਦੀ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ ਵਿੱਚ ਕੁਝ ਹੋਵੇ ਤੇ ਮੁਖ ਵਿੱਚ ਕੁਝ ਹੋਵੇ, ਉਹਨੂੰ ਤੇ ਗੁਰਬਾਣੀ ਕਹਿੰਦੀ ਵੀ ਉਹ ਕੱਚਾ ਬੰਦਾ ਹੈ। ਤੇ ਗੁਰੂ ਕਲਗੀਧਰ ਦੇ ਹੋ ਸਕਦਾ ਵੀ ਮਨ ਵਿੱਚ ਕੁਝ ਹੋਵੇ ਤੇ ਮੁਖ ਵਿੱਚ ਕੁਝ ਹੋਵੇ। ਮਹਾਰਾਜ ਨੇ ਬਾਹਰ ਝੂਠ ਬੋਲਿਆ ਹੋਵੇ, ਮੈਨੂੰ ਬੰਦਿਆਂ ਦੇ ਸਿਰ ਚਾਹੀਦੇ ਆ, ਅੰਦਰ ਜਾ ਕੇ ਮਹਾਰਾਜ ਨੇ ਬੱਕਰਾ ਵੱਢ ਦਿੱਤਾ ਹੋਵੇ। ਉਹ ਸਾਡੇ ਵਰਗੇ ਵਿਅਕਤੀ ਥੋੜਾ ਸੀ ਵੀ ਘਰ ਘਰ ਦੀ ਨਾ ਕੋਈ ਸਲਾਹ ਕਰਨੀ ਤੇ ਪੰਚਾਇਤ 'ਚ ਜਾ ਕੇ ਕੁਝ ਬੋਲਣਾ, ਬੱਚਿਆਂ ਨਾਲ ਕੋਈ ਸਲਾਹ ਕਰਨੀ ਤੇ ਚਾਚਿਆਂ ਤਾਇਆਂ ਨੂੰ ਕੁਝ ਦੱਸਣਾ। ਗੁਰੂ ਕਲਗੀਧਰ ਮਹਾਰਾਜ ਰੱਬ ਹੈ ਰੱਬ। ਜੇ ਉਹ ਮਹਾਰਾਜ ਨੇ ਆਪਣੀ ਜ਼ੁਬਾਨ ਤੋਂ ਕਿਹਾ ਸਿਰ ਮੰਗਿਆ ਸਿਰ ਚਾਹੀਦਾ ਹੈ, ਤੇ ਅਬੁਲ ਤਰਾਨੀ ਕਹਿੰਦਾ ਹੈ, ਉਹ ਕਹਿੰਦਾ ਮੈਂ ਤੰਬੂ ਦੇ ਲਾਗੇ ਬੈਠਾ ਸੀਗਾ, ਔਰੰਗਜ਼ੇਬ ਦਾ ਸੋਹੀਆ, ਉਹ ਕਹਿੰਦਾ ਮੈਂ ਤੰਬੂ ਦੇ ਲਾਗੇ ਬੈਠਾ ਸੀ, ਤੇਗ ਚਲਦੀ ਦੀ ਆਵਾਜ਼ ਆਈ, ਸਿਰ ਡਿੱਗਦੇ ਦੀ ਆਵਾਜ਼ ਆਈ। ਆਪਾਂ ਕਹਿੰਦੇ ਬੱਕਰੇ ਵੱਢੇ, ਫਿਰ ਬੱਕਰੇ ਕਿੰਨੇ ਵੱਢੇ ਜੀ? ਪੰਜ। ਹੁਣ ਬੱਕਰੇ ਕਿੰਨੇ ਵੱਢੇ? ਪੰਜ। ਬੱਕਰਾ ਤੇ ਇੱਕ ਬੱਧਾ ਹੋਵੇ ਤੇ ਮੈਂ ਮੈਂ ਕਰਨੋਂ ਨਹੀਂ ਹਟਦਾ, ਪੰਜਾਂ ਬੱਕਰਿਆਂ ਚੋਂ ਇੱਕ ਵੀ ਨਾ ਬੋਲਿਆ। ਕਿੱਡੀ ਕੁ ਚੇਪੀ ਲਾਈ ਹੈ ਉਹਨਾਂ ਦੇ ਮੂੰਹ ਤੇ ਭਲਾ ਵੀ ਮਹਾਰਾਜ ਨੇ ਬੋਲਣ ਹੀ ਨਾ ਦਿੱਤਾ ਕੋਈ ਬੱਕਰਾ। ਪੰਜ ਬੱਕਰੇ ਬੱਧੇ, ਉਹਨਾਂ ਦੇ ਵਿੱਚੋਂ ਇੱਕ ਬੱਕਰਾ ਨਾ ਰਿੰਗਿਆ ਹੋਵੇਗਾ, ਜਦੋਂ ਲਾਗੇ ਇੱਕ ਮਰ ਗਿਆ ਦੂਜਿਆਂ ਦੀ ਤੇ ਭਾਦੀ ਬਣ ਗਈ ਹੋਵੇਗੀ। ਹੁਣ ਹੋਰ ਨੋਟ ਕਰਿਓ, ਤੁਹਾਡੇ ਘਰ ਆ ਜੇ ਕੋਈ ਪ੍ਰਾਹੁਣਾ ਤੇ ਬਾਪੂ ਕਹੇ ਅੱਜ ਕੁੱਕੜ ਬਣਾਉਣਾ, ਤੇ ਜਗੀਰ ਸਿੰਘ ਦੇ ਤਿੰਨ ਮੁੰਡੇ ਭੱਜੇ ਫਿਰਦੇ ਹੁਣ ਕੁੱਕੜ ਦੇ ਪਿੱਛੇ, ਤੇ ਕੁੱਕੜ ਕਦੀ ਕਿਸੇ ਦੇ ਬਨੇਰੇ ਤੇ ਕਦੀ ਕਿਸੇ ਦੇ ਬਨੇਰੇ ਤੇ, ਉਹ ਕੁੱਕੜ ਦੀ ਤੇ ਭਾਦੀ ਬਣੀ ਹੋਈ ਤੇ ਉਹ ਡਾਡਾ ਮਾਰਦਾ ਵੀ ਅੱਜ ਮੇਰੀ ਜਾਨ ਤੇ ਬਣੀ ਹੈ। ਤੇ ਪੰਜਾਂ ਬੱਕਰਿਆਂ ਚੋਂ ਇੱਕ ਵੀ ਨਾ ਬੋਲਿਆ, ਕਿਸੇ ਨੇ ਨਾ ਆਵਾਜ਼ ਕੱਢੀ ਵੀ ਭਰਾਓ ਬੁਰੀ ਲੱਗੀ, ਹੁਣ ਇੱਕ ਮਰ ਗਿਆ ਆਪਾਂ ਚਾਰ ਬਚੇ ਜੇ, ਰਿੰਗੋ ਤਕੜੇ ਹੋ ਕੇ ਸ਼ਾਇਦ ਕੋਈ ਬਚਾ ਲਵੇ। ਅਸੀਂ ਗੁਰੂ ਕਲਗੀਧਰ ਮਹਾਰਾਜ ਦੇ ਤੰਬੂ ਚੋਂ ਝਾਤੀਆਂ ਮਾਰਨ ਅੱਜ ਤੱਕ ਨਹੀਂ ਹਟੇ, ਕੋਈ ਬੱਕਰਾ ਨਹੀਂ ਵੱਢਿਆ। ਮਹਾਰਾਜ ਨੇ ਕਿਹਾ ਸਿਰ ਚਾਹੀਦਾ, ਤੇ ਗੁਰੂ ਕਲਗੀਧਰ ਮਹਾਰਾਜ ਨੇ ਸਿਰ ਵੱਢਿਆ ਦਇਆ ਰਾਮ ਦਾ। ਦਇਆ ਤੋਂ ਬਾਅਦ ਹੈ ਧਰਮ। ਆਵਾਜ਼ ਦਿੱਤੀ ਤੇ ਫਿਰ ਦਿੱਲੀ ਹਸਤਨਾਪੁਰ ਦਾ ਧਰਮਦਾਸ ਉੱਠਿਆ, ਧਰਮ ਚੰਦ ਵੀ ਕਹਿੰਦੇ ਨੇ। ਤੇ ਮੈਂ ਬੇਨਤੀ ਕਰਾਂ, ਜਿਹਦੇ ਕੋਲ ਕੱਲੀ ਦਇਆ ਹੋਵੇ ਨਾ ਦਇਆ, ਉਹ ਨਾਲੀਆਂ ਵਿੱਚੋਂ ਕੀੜੇ ਕਾਢੇ ਕੱਢਦਾ ਫਿਰੇ, ਜੀਆਂ ਦੀ ਤਰਸ ਕਰੇ, ਗਾਵਾਂ ਨੂੰ ਪੱਟੀਆਂ ਕਰਦਾ ਫਿਰੇ। ਲੇਕਿਨ ਜੇ ਕੀੜੇ ਪਈਆਂ ਹੋਈਆਂ ਗਾਵਾਂ ਨੂੰ ਕੋਈ ਪੱਟੀਆਂ ਕਰੇ, ਮਲਮ ਪੱਟੀ ਕਰੇ, ਕੋਈ ਦਵਾ ਦਾਰੂ ਕਰੇ, ਉਹਦੇ ਕੋਲ ਜੇ ਧਰਮ ਨਹੀਂ ਹੈਗਾ ਤੇ ਦਇਆ ਵੀ ਕਿਸੇ ਕੰਮ ਦੀ ਨਹੀਂ। ਜਿੰਨੇ ਮਰਜ਼ੀ ਕੀੜੇ ਮਕੌੜੇ ਬਚਾਈ ਜਾਓ, ਜੇ ਪੱਲੇ ਧਰਮ ਨਹੀਂ, ਧੌਲ ਧਰਮ ਦਇਆ ਕਾ ਪੂਤ। ਸਤਿਕਾਰ ਜੋ ਖਾਲਸਾ ਜੀ, ਦਇਆ ਦਾ ਪੁੱਤਰ ਹੈ ਧਰਮ। ਜੇ ਤੁਹਾਡੇ ਕੋਲ ਦਇਆ ਹੈ, ਧਰਮ ਹੋਣਾ ਜ਼ਰੂਰੀ ਹੈ। ਤੇ ਧਰਮ ਤੇ ਦਇਆ ਕਮਾਉਣੀ ਹੋਵੇ ਤੇ ਫਿਰ ਹਿੰਮਤੀ ਬੰਦਾ ਹੋਣਾ ਚਾਹੀਦਾ, ਹਿੰਮਤੀ, ਜਿਹੜਾ ਬਾਰਾਂ ਵਜੇ ਤੋਂ ਬਾਅਦ ਉੱਠੇ, ਸਨ ਕੇਸੀ ਕਰਕੇ ਇਸ਼ਨਾਨ ਗੁਰੂ ਗੁਰੂ ਜਪੇ। ਤੇ ਜਦੋਂ ਹਿੰਮਤ ਕੋਲ ਹੋਵੇਗੀ ਤੇ ਹਿੰਮਤ ਪੈਦਾ ਹੁੰਦੀ ਹੈ ਦ੍ਰਿੜਤਾ ਦੇ ਵਿੱਚੋਂ, ਸਿਰੜ ਦੇ ਵਿੱਚੋਂ। ਉਹਦੇ ਵਾਸਤੇ ਮਹਾਰਾਜ ਨੇ ਉਠਾਇਆ ਮੋਹਕਮ ਚੰਦ। ਤੇ ਜਦੋਂ ਚਾਰੇ ਤੱਤ ਹੋ ਗਏ ਇਕੱਠੇ, ਫਿਰ ਉਹ ਬਿਦਰ ਦਾ ਰਹਿਣ ਵਾਲਾ ਸਾਹਿਬ ਚੰਦ ਉਹ ਪੰਜਵੀਂ ਜਗ੍ਹਾ ਤੇ ਆਵਾਜ਼ ਮਾਰ ਕੇ ਆਇਆ ਤੇ ਮਹਾਰਾਜ ਨੇ ਪੰਥ ਦੀ ਝੋਲੀ ਵਿੱਚ ਸਾਹਿਬੀ ਪਾਈ, ਸਾਹਿਬੀ। ਪੰਜ ਪਿਆਰੇ ਸਾਜੇ, ਪੰਜ ਪਿਆਰੇ ਗੁਰੂ ਕਲਗੀਧਰ ਮਹਾਰਾਜ, ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ ਤੇ ਸਾਹਿਬ ਸਿੰਘ।